ਬਾਗੀ ਧੜਾ ਇਸ ਵੇਲੇ ਜਿੰਨਾ ਹਮਲਾਵਰ ਬਿਰਤੀ ਦਾ ਨਜ਼ਰ ਆ ਰਿਹਾ ਹੈ, ਓਨਾ ਹੀ ਫਰੇਜਾਈਲ ਅਤੇ ਵਲਨਰੇਬਲ ਵੀ ਨਜ਼ਰ ਆ ਰਿਹਾ। ਦਰਅਸਲ ਦੋਵੇਂ ਧੜੇ ਅਕਾਲੀ ਦਲ ਦੇ ਜਿਹੜੇ ਨੇ, ਇੱਕ ਸੁਖਬੀਰ ਬਾਦਲ ਦਾ ਧੜਾ ਔਰ ਦੂਜਾ ਬਾਗੀ ਧੜਾ, ਇਹ ਆਪਸ ਦੇ ਵਿੱਚ ਉਲਝਦੇ ਹੁਣ ਨਜ਼ਰ ਆ ਰਹੇ ਨੇ, ਸਿੱਧੇ ਤੌਰ ਤੇ ਉਲਝਦੇ ਨਜ਼ਰ ਆ ਰਹੇ ਨੇ। ਇੱਥੋਂ ਤੱਕ ਕਿ ਗੁਰਪ੍ਰਤਾਪ ਵਡਾਲਾ ਨੇ ਤਾਂ ਉਹ ਰੂਪ ਵੀ ਅਖਤਿਆਰ ਕਰ ਲਿਆ ਕਿ ਹੁਣ ਜਿਵੇਂ ਪ੍ਰਧਾਨ ਦੀ ਕੁਰਸੀ ਜਿਹੜੀ ਹੈ ਉਹਨਾਂ ਦਾ ਇੰਤਜ਼ਾਰ ਕਰਦੀ ਪਈ ਹੈ। ਖੈਰ, ਜੇ ਗੱਲ ਕਰੀਏ ਬਾਗੀ ਧੜੇ ਦੀ ਤਾਂ ਚਰਚਾਵਾਂ ਚੱਲਦੀਆਂ ਨੇ ਕਿ ਬਾਗੀ ਧੜੇ ਦੇ ਅੰਦਰ ਜਿਹੜਾ ਆ ਉਹ ਮਾਹੌਲ ਗਰਮਾਉਂਦਾ ਜਾ ਰਿਹਾ ਦਿਨੋਂ ਦਿਨ। ਇਹਦਾ ਕਾਰਨ ਇੱਕ ਇਹ ਦੱਸਿਆ ਜਾ ਰਿਹਾ ਹੈ ਕਿ ਬਾਗੀ ਧੜੇ ਦੇ ਅੰਦਰ ਅਜੇ ਵੀ ਕੁਝ ਲੀਡਰ ਉਹ ਨੇ ਜਿਹੜੇ ਸੁਖਬੀਰ ਬਾਦਲ ਦੇ ਕਰੀਬੀ ਨੇ ਔਰ ਅਜੇ ਵੀ ਕਰੀਬੀ ਨੇ। ਹਾਲਾਂਕਿ ਬਾਗੀ ਧੜੇ ਦੇ ਸਾਰੇ ਲੀਡਰ ਹੀ ਸੁਖਬੀਰ ਬਾਦਲ ਦੇ ਕਰੀਬੀ ਰਹੇ ਹੋਏ ਨੇ ਇੱਕ ਨਾ ਇੱਕ ਸਮੇਂ ਦੇ ਉੱਤੇ। ਬੀਬੀ ਜਗੀਰ ਕੌਰ ਅਜੇ ਹਾਲ ਹੀ ਦੇ ਵਿੱਚ ਪਾਰਟੀ ਦੇ ਵਿੱਚ ਵਾਪਸ ਜਾਂਦੇ ਨੇ ਔਰ ਜਦੋਂ ਵਾਪਸ ਜਾਂਦੇ ਨੇ ਤਾਂ ਬੜੇ ਹੀ ਨਿੱਘੇ ਤੌਰ ਦੇ ਉੱਤੇ, ਬੜੇ ਇਮੋਸ਼ਨਲ ਹੋ ਕੇ ਬੀਬੀ ਜਗੀਰ ਕੌਰ ਸਟੇਜ ਤੋਂ ਸੰਬੋਧਨ ਕਰਦੇ ਨੇ ਔਰ ਉਸ ਤੋਂ ਬਾਅਦ ਪਾਰਟੀ ਦਾ ਹਿੱਸਾ ਦੁਬਾਰਾ ਬਣ ਜਾਂਦੇ ਨੇ। ਯਾਨੀ ਕਿਹਾ ਜਾ ਸਕਦਾ ਹੈ ਕਿ ਬੀਬੀ ਜਗੀਰ ਕੌਰ ਸੀਨੀਅਰ ਲੀਡਰਸ਼ਿਪ ਦੇ ਨਾਲ ਰਹੇ ਨੇ, ਉਹਨਾਂ ਦੀ ਸਾਂਝ ਜਿਹੜੀ ਆ ਉਹ ਰਹੀ ਹੈ ਅਕਾਲੀ ਦਲ ਦੇ ਨਾਲ, ਉਹਨਾਂ ਦੀ ਸਾਂਝ ਤਾਂ ਹੈਗੀ ਹੈਗੀ ਹੈ, ਪਰ ਦੂਜੇ ਪਾਸੇ ਹੋਰ ਵੀ ਲੀਡਰ ਨੇ ਜਿਨ੍ਹਾਂ ਦਾ ਨਾਮ ਹੁਣ ਸਾਹਮਣੇ ਆ ਰਿਹਾ। ਇਹਦੇ ਇਸ ਤੁਹਾਨੂੰ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਬੀਬੀ ਜਗੀਰ ਕੌਰ ਦਾ ਨਾਮ ਤਾਂ ਨਹੀਂ ਫਿਲਹਾਲ ਆ ਰਿਹਾ, ਪਰ ਦੂਜੇ ਪਾਸੇ ਦੋ ਲੀਡਰ ਇਹੋ ਜਿਹੇ ਦੱਸੇ ਜਾ ਰਹੇ ਨੇ ਜਿਹੜੇ ਮੁੱਖ ਤੌਰ ਦੇ ਉੱਤੇ ਸੁਖਬੀਰ ਬਾਦਲ ਦੇ ਨਾਲ ਨੇੜਤਾ ਰੱਖਦੇ ਨੇ, ਇਹ ਦੱਸਿਆ ਜਾ ਰਿਹਾ ਹੈ। ਦਰਅਸਲ ਪ੍ਰੇਮ ਸਿੰਘ chandumajra, ਪ੍ਰੋਫੈਸਰ ਪ੍ਰੇਮ ਸਿੰਘ chandumajra ਅਤੇ ਸਿਕੰਦਰ ਸਿੰਘ ਮਲੂਕਾ ਜਿਹੜੇ ਨੇ, ਉਹ ਸੂਤਰਾਂ ਮੁਤਾਬਿਕ ਦੱਸਿਆ ਜਾ ਰਿਹਾ ਹੈ ਕਿ ਉਹ ਪਲਟੀ ਮਾਰ ਸਕਦੇ ਨੇ। ਚਰਚਾਵਾਂ ਤੇਜ਼ ਹੋ ਰਹੀਆਂ ਨੇ ਕਿ ਇਹ ਦੋਵੇਂ ਲੀਡਰ ਜਿਹੜੇ ਨੇ ਉਹ ਬਾਗੀ ਧੜੇ ਦਾ ਖਹਿੜਾ ਛੱਡ ਸਕਦੇ ਨੇ। ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਜਿੱਥੇ ਬਾਗੀ ਧੜਾ ਆਪ ਵਲਨਰੇਬਲ ਹੈਗਾ, ਇਹੋ ਜਿਹੀ ਸਿਚੁਏਸ਼ਨ ਜਿੱਥੇ ਬਾਗੀ ਧੜਾ ਇੱਕ ਆਵਾਜ਼ ਬੁਲੰਦ ਕਰਦਾ ਪਿਆ, ਉਸ ਸਿਚੁਏਸ਼ਨ ਦੇ ਵਿੱਚ ਜੇ ਉਹਨਾਂ ਦੇ ਵੱਡੇ ਲੀਡਰ ਉਹਨਾਂ ਨੂੰ ਛੱਡ ਕੇ ਚੱਲ ਜਾਣ ਤਾਂ ਵਿਵਾਦ ਖੜਾ ਹੋ ਸਕਦਾ। ਦੱਸਣ ਵਾਲੇ ਤਾਂ ਇਹ ਵੀ ਕਹਿੰਦੇ ਨੇ ਕਿ ਗੁਰਪ੍ਰਤਾਪ ਵਡਾਲਾ ਵੀ ਇੱਕ ਟਾਈਮ ਤੇ ਆ ਕੇ ਡੋਲ ਗਏ ਸੀ, ਪਰ ਹੁਣ ਜੋ ਸਥਿਤੀ ਗੁਰਪ੍ਰਤਾਪ ਵਡਾਲਾ ਦੀ ਨਜ਼ਰ ਆ ਰਹੀ ਹੈ ਉਹ ਬਾਗੀ ਧੜੇ ਦੇ ਵਿੱਚ ਸੰਤੁਸ਼ਟ ਨਜ਼ਰ ਆ ਰਹੇ ਨੇ, ਉਹ ਬਾਗੀ ਧੜੇ ਨੂੰ ਅਗਾਹ ਤੋਰਨ ਲਈ ਤਿਆਰ ਨਜ਼ਰ ਆ ਰਹੇ ਨੇ। ਖੈਰ, ਜੇ ਗੱਲ ਕਰੀਏ ਅੰਦਰੂਨ ਗੱਲਾਂ ਦੀ ਤਾਂ ਸੂਤਰਾਂ ਮੁਤਾਬਿਕ ਦੱਸਿਆ ਜਾ ਰਿਹਾ ਕਿ ਪ੍ਰੋਫੈਸਰ ਪ੍ਰੇਮ ਸਿੰਘ chandumajra ਤੇ ਸਿਕੰਦਰ ਸਿੰਘ ਮਲੂਕਾ ਪਲਟੀ ਮਾਰ ਸਕਦੇ ਨੇ। ਹੁਣ ਸਿਕੰਦਰ ਸਿੰਘ ਮਲੂਕਾ ਦੀ ਗੱਲ ਕਰੀਏ ਤਾਂ ਸਿਕੰਦਰ ਸਿੰਘ ਮਲੂਕਾ ਸਟਾਰਟਿੰਗ ਦੀਆਂ ਕੁਝ ਮੀਟਿੰਗਸ ਦੇ ਵਿੱਚ ਨਜ਼ਰ ਆਏ, ਪਰ ਉਸ ਤੋਂ ਬਾਅਦ ਸਿਕੰਦਰ ਸਿੰਘ ਮਲੂਕਾ ਜ਼ਿਆਦਾ ਨਜ਼ਰ ਨਹੀਂ ਆਏ, ਨਾ ਹੀ ਇਹਨਾਂ ਦੀਆਂ ਮੀਟਿੰਗਸ ਦੇ ਵਿੱਚ ਜ਼ਿਆਦਾ ਨਜ਼ਰ ਆਏ, ਨਾ ਹੀ ਤਸਵੀਰਾਂ ਦੇ ਵਿੱਚ ਨਜ਼ਰ ਆਏ, ਨਾ ਹੀ ਮੀਡੀਆ ਨਾਲ ਗੱਲਬਾਤ ਕਰਦੇ ਨਜ਼ਰ ਆਏ, ਜਿਸ ਤੋਂ ਕਿਤੇ ਨਾ ਕਿਤੇ ਜ਼ਾਹਿਰ ਹੋਣ ਲੱਗ ਗਿਆ ਸੀ ਕਿ ਸਿਕੰਦਰ ਸਿੰਘ ਮਲੂਕਾ ਸ਼ਾਇਦ ਇਹਨਾਂ ਦਾ ਪੱਲਾ ਛੱਡ ਗਏ ਨੇ, ਬਾਗੀਆਂ ਦਾ ਪੱਲਾ ਛੱਡ ਗਏ ਨੇ। ਪਰ ਇਹ ਵੀ ਕਿਹਾ ਜਾ ਰਿਹਾ ਕਿ ਸਿਕੰਦਰ ਸਿੰਘ ਮਲੂਕਾ ਹੁਣ ਨਿਊਟਰਲ ਹੋ ਗਏ ਨੇ, ਹੁਣ ਨਾ ਤਾਂ ਉਹ ਅਕਾਲੀ ਦਲ ਦੀਆਂ ਗਤੀਵਿਧੀਆਂ ਦੇ ਵਿੱਚ ਸ਼ਾਮਿਲ ਹੋ ਰਹੇ ਨੇ ਤੇ ਨਾ ਹੀ ਉਹ ਬਾਗੀ ਧੜੇ ਦੀਆਂ ਗਤੀਵਿਧੀਆਂ ਦੇ ਵਿੱਚ ਸ਼ਾਮਿਲ ਹੋ ਰਹੇ ਨੇ, ਸਿੱਧੇ ਤੌਰ ਤੇ ਬੀਜੇਪੀ ਦੇ ਨਾਲ ਵੀ ਸ਼ਾਮਿਲ ਨਹੀਂ ਹੋ ਰਹੇ। ਜੇ ਇਹ ਸਵਾਲ ਉੱਠਦਾ ਹੋਵੇ ਕਿ ਉਹ ਬੀਜੇਪੀ ਵੱਲ ਜਾ ਰਹੇ ਨੇ, ਹੋ ਸਕਦਾ ਹੈ ਚੱਲ ਜਾਣ ਕਿਉਂਕਿ ਉਹਨਾਂ ਦੇ ਨੂੰਹ ਪੁੱਤ ਉੱਧਰ ਨੇ, ਪਰ ਅਜੇ ਤੱਕ ਉਹਨਾਂ ਨੇ ਕਿਸੇ ਪਾਰਟੀ ਨੂੰ ਅਪਣਾਉਣ ਦੀ ਗੱਲ ਨਹੀਂ ਕੀਤੀ। ਉਹਨਾਂ ਨੇ ਪਹਿਲਾਂ ਕਿਹਾ ਸੀ ਕਿ ਮੈਂ ਸਿਆਸੀ ਤੌਰ ਤੇ ਹੁਣ ਜ਼ਿਆਦਾ ਤੋਰਾ ਫੇਰਾ ਪਸੰਦ ਨਹੀਂ ਕਰਦਾ, ਉਹਨਾਂ ਨੇ ਸਿਆਸਤ ਤੋਂ ਥੋੜਾ ਹੋਲਡ ਲੈ ਲਿਆ ਸੀਗਾ, ਜਿਸ ਵਾਸਤੇ ਹੁਣ ਇਹ ਦੱਸਣਾ ਅਜੇ ਔਖਾ ਹੈ ਕਿ ਕਿਹੜੀ ਪਾਰਟੀ ਦਾ ਉਹ ਸਮਰਥਨ ਕਰ ਸਕਦੇ ਨੇ। ਖੈਰ, ਦੂਜੇ ਪਾਸੇ ਜਾਂਦੇ ਹਾਂ ਪ੍ਰੋਫੈਸਰ ਪ੍ਰੇਮ ਸਿੰਘ chandumajra ਦੇ ਬਾਰੇ ਤਾਂ ਹਾਲ ਹੀ ਦੇ ਵਿੱਚ ਪ੍ਰੋ ਪੰਜਾਬ ਨੂੰ ਦਿੱਤੀ ਇੱਕ ਇੰਟਰਵਿਊ ਦੇ ਵਿੱਚ ਪ੍ਰੋਫੈਸਰ ਪ੍ਰੇਮ ਸਿੰਘ chandumajra ਨੇ ਇਸ ਗੱਲ ਦਾ ਜ਼ਿਕਰ ਕੀਤਾ ਹੈ ਕਿ ਉਹ ਸ਼ਾਇਦ ਸਿਆਸਤ ਤੋਂ ਥੋੜੇ ਵੱਖਰੇ ਹੋ ਜਾਣ, ਸਿਆਸਤ ਤੋਂ ਹਟ ਜਾਣ, ਜਿਸ ਦੇ ਬਾਰੇ ਚਰਚਾਵਾਂ ਹੁਣ ਤੇਜ਼ ਹੋ ਗਈਆਂ ਨੇ ਕਿ ਕੀ ਪ੍ਰੋਫੈਸਰ ਪ੍ਰੇਮ ਸਿੰਘ chandumajra ਬਾਗੀ ਧੜੇ ਨੂੰ ਕੋਈ ਇਸ਼ਾਰੇ ਦੇ ਰਹੇ ਨੇ, ਜਾਂ ਕੀ ਉਹ ਬਾਗੀ ਧੜੇ ਦੇ ਹੱਕ ਦੇ ਵਿੱਚ ਹੁਣ ਨਹੀਂ ਖੜਨਾ ਚਾਹੁੰਦੇ, ਜਾਂ ਕੀ ਪ੍ਰੋਫੈਸਰ ਪ੍ਰੇਮ ਸਿੰਘ chandumajra ਕਦੀ ਬਾਗੀ ਧੜੇ ਦੇ ਹੱਕ ਦੇ ਵਿੱਚ ਖੜੇ ਹੀ ਨਹੀਂ ਸੀ। ਸਵਾਲ ਬਹੁਤ ਖੜੇ ਹੋ ਰਹੇ ਨੇ, ਕਿਉਂਕਿ ਇਹੀ ਪ੍ਰੋਫੈਸਰ ਪ੍ਰੇਮ ਸਿੰਘ chandumajra ਮਈ ਮਹੀਨੇ ਦੀ ਸ਼ੁਰੂਆਤ ਵਿੱਚ ਪੰਜਾਬ ਬਚਾਓ ਯਾਤਰਾ ਦੌਰਾਨ ਸੁਖਬੀਰ ਸਿੰਘ ਬਾਦਲ ਦੇ ਮੋਢੇ ਨਾਲ ਮੋਢਾ ਜੋੜ ਕੇ ਖੜੇ ਰਹੇ ਸੀ ਔਰ ਹੁਣ ਇਹ ਸੁਖਬੀਰ ਸਿੰਘ ਬਾਦਲ ਦੀ ਵਿਰੋਧਤਾ ਕਰਦੇ ਪਏ ਨੇ। ਹੈਰਾਨੀ ਹੁੰਦੀ ਹੈ, ਸਵਾਲ ਖੜੇ ਹੁੰਦੇ ਨੇ। ਖੈਰ, ਇਹ ਦੋ ਲੀਡਰਾਂ ਦੇ ਨਾਮ ਜ਼ਰੂਰ ਉੱਭਰ ਕੇ ਸਾਹਮਣੇ ਆ ਰਹੇ ਨੇ, ਪਰ ਸੱਚਾਈ ਇਸ 'ਚ ਕਿੰਨੀ ਹੈ? ਵੱਡਾ ਸਵਾਲ ਤਾਂ ਇਹ ਹੈ ਕਿ ਇਹ ਕਿੰਨਾ ਸੱਚ ਹੈ, ਇਹ ਮੈਟਰ ਕਿੰਨਾ ਸੱਚ ਹੈ, ਇਹ ਤੱਥ ਕਿੰਨਾ ਸੱਚ ਹੈ। ਸੱਚਾਈ ਜਦੋਂ ਕੋਈ ਪ੍ਰਤੀਕਿਰਿਆ ਹੋਵੇਗੀ ਉਸ ਤੋਂ ਬਾਅਦ ਹੀ ਜ਼ਾਹਿਰ ਹੋ ਸਕਦੀ ਹੈ, ਉਦੋਂ ਤੱਕ ਲਈ ਇੰਤਜ਼ਾਰ ਕਰਨਾ ਪਵੇਗਾ। ਤੁਹਾਡਾ ਇਸ ਬਾਰੇ ਕੀ ਵਿਚਾਰ ਹੈ, ਦੱਸਣਾ ਨਾ ਭੁੱਲਣਾ ਔਰ ਉਦੋਂ ਤੱਕ ਲਈ ਬਣੇ ਰਹੋ oneindiapunjabi।
Subscribe to One India channel and never miss an update.